13 ਕਿਲੋ ਤੋਂ ਬਾਹਰ ਚਵਾ ਦਾਂਗੇ ਹਰਿੰਦਰ ਬਾਈ ਆਪਾਂ।
13 ਕਿਲੋ ਦੁੱਧ ਚੋ ਕੇ ਮੁੱਲ ਇਹਦਾ ਆਪਾਂ 42,000 ਕੀਤਾ ਨਾ?
42,000 ਹੀ ਕੀਤਾ ਸਾਰਾ।
ਤੇ ਥਣ ਥੁਣ ਵੀ ਸੋਹਣਾ ਲੱਗਿਆ ਪਿਆ ਹਨਾ, ਜਿਵੇਂ
ਬਹੁਤ ਚੰਗੀ ਆ ਯਾਰ ਪੂਰੀ ਜਾਣੀ, ਆਪਾਂ ਹੁਣ ਛੱਡਦਾ ਹੀ ਨਹੀਂ ਕੋਈ।
ਛੱਡਦਾ ਨਹੀਂ। ਬਾਕੀ ਚੱਲੇ ਆਪਦੀ ਮਾਂ ਦਾ ਦੁੱਧ ਚੁੰਘੇ ਕਿ ਨਹੀਂ?
ਹਾਂ।
ਮੈਂ ਕਹਿੰਦਾ ਵੀ ਇਹੋ ਜੀ ਵੱਛੀ ਤੇ ਜੇ ਕੋਈ ਬੰਦਾ ਥੋੜੀ ਜਿਹੀ ਮਿਹਨਤ ਕਰ।
ਸੀਲ ਠੰਡੀ ਆ ਵੀਰੇ, ਕੋਈ ਚੱਕਰ ਨਹੀਂ।
ਆਹ ਦੇਖੋ ਚਵਾਈ ਦੇਖੋ ਯਾਰ, ਚਵਾਈ ਬਾਹਲੀ ਸੋਹਣੀ ਲੱਗੀ ਇਹਨੂੰ ਹਨਾ। ਆਹ ਦੇਖੋ, ਬਸ ਠੀਕ ਆ, ਬਣ ਭਾਂਡਾ ਥਣ ਥੁਣ ਬਹੁਤ ਸੋਹਣਾ ਲੱਗਿਆ ਪਿਆ ਨਾ, ਵੇਟ ਦੇ ਹਿਸਾਬ ਨਾਲ।
ਬਹੁਤ ਜ਼ਿਆਦਾ ਯਾਰ, ਵਜਨ
ਗੱਗੇ ਕੀ ਮੁੱਲ ਆ ਬਾਈ ਇਹਦਾ?
ਮੁੱਲ ਆਪਾਂ 55,000 ਚੋਂ ਬਸ ਛੋੜ ਹੀ ਕਰਨੀ।
ਭਾਂਡਾ ਦੇਖੋ ਆ ਵੀ ਮਿੱਤਰੋ, 20,000 ਚ ਮਿਲ ਜਾਣੀ ਹੈ ਨਾ।
ਬਦਲ ਗਈ।
ਥਣ ਭਾਂਡਾ ਤੁਸੀਂ ਐਨ ਜਮਾ ਇੱਕ
ਭਾਵੇਂ ਆ 2 ਦਿਨ ਤਸੱਲੀ ਕਰੇ ਅਗਲਾ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਪਹੁੰਚੇ ਹਾਂ ਵੀਰੇ ਗੱਗੇ ਦੇ ਫਾਰਮ ਦੇ ਉੱਪਰ, ਤੇ ਬਾਈ ਦਾ ਪਿੰਡ ਹੈਗਾ ਇਹ ਕੋਟ ਕਰੋੜ ਕਲਾਂ, ਤਹਿਸੀਲ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਿਲਕੁਲ ਜਾਇਜ਼ ਜਿਹੇ ਰੇਟ ਦੀਆਂ ਜਿਹੜੀਆਂ ਤਿੰਨ ਗਾਵਾਂ ਦਿਖਾਵਾਂਗੇ। ਦੁੱਧ ਰੇਟ ਰੂਟ ਸਾਰਾ ਕੁਝ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ। ਹੋ ਸਕਿਆ ਵੀ ਕੁਝ ਜਾਨਵਰਾਂ ਦੀ ਆਪਾਂ ਧਾਰਾਂ ਮਾਰ ਕੇ ਵੀ ਦਿਖਾ ਦਾਂਗੇ। ਤੇ ਗੱਗੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਵੀਰੇ ਸਤਿ ਸ੍ਰੀ ਅਕਾਲ।
ਤੇ ਗੱਗੇ ਬਾਈ, ਜਿਵੇਂ ਮੈਂ ਦੱਸਦਾ ਵੀ ਆਪਣੇ ਕੋਲ ਟੋਟਲ ਅੱਜ ਤਿੰਨ ਨਗ ਆ ਬਾਈ, ਹਨਾ?
ਵੀਰੇ, ਹਾਂ।
ਤੇ ਰੇਟ ਬਾਈ ਕਿਵੇਂ ਰਹਿਣਗੇ?
ਜਮਾਂ ਫ੍ਰੀ ਵਾਲੇ।
ਖਿੱਚ ਕੇ ਵਾਲਾ ਕੰਮ ਹੀ ਅੱਜ ਦਾ ਹਨਾ।
ਹਾਂ।
ਤੇ ਆਪਾਂ ਸਭ ਤੋਂ ਪਹਿਲਾਂ ਕਰਮ ਵਾਲੀ ਦੀ ਇਹਦੀ ਦੱਸ ਦਈਏ, ਜਿਹੜੀ ਸਭ ਤੋਂ ਪਹਿਲਾਂ ਇੱਕ ਨੰਬਰ ਤੇ ਖੜੀ ਹੈ ਬਾਈ, ਇਹਦੀ ਵੱਛੀ ਦੀ ਬਾਈ ਕੀ ਡਿਟੇਲ ਆ?
ਇਹ ਹਰਿੰਦਰ ਬਾਈ ਪਹਿਲੇ ਸੂਏ ਸੂਈ ਆ।
ਠੀਕ ਆ ਬਾਈ।
ਤੇ ਇਹਨੂੰ ਨਾ 20 ਕੁ ਦਿਨ ਹੋ ਗਏ 25 ਸੂਈ ਨੂੰ, ਭਾਵੇਂ ਅਗਲਾ ਡਾਕਟਰ ਲੈ ਕੇ ਚੈੱਕ ਕਰਾ ਲਿਆ, ਆਪਾਂ ਨੂੰ ਕੋਈ ਦਿੱਕਤ ਨਹੀਂ।
ਠੀਕ ਆ ਬਾਈ।
ਨਾ ਯਾਰ ਢੁੱਡ ਵੱਜ ਗਈ ਤੇ ਇਹਨੇ 20-25 ਦਿਨ ਬੱਚਾ ਪਹਿਲਾਂ ਰੱਖਤਾ ਸੀ, ਜਾਣੀ ਇਹਦੇ ਹੁਣ ਦਿਨ ਹੋ ਗਏ ਪੂਰੇ।
ਠੀਕ ਆ ਬਾਈ।
ਜਮਾਂ। ਤੇ ਹੁਣ ਇਹ ਵੱਛੀ ਥੱਲੇ ਦੁੱਧ ਹੋਊਗਾ 13 ਕਿਲੋ ਹੋਵੇ, 13 ਤੋਂ ਪਲੱਸ ਹੋਵੇ।
ਠੀਕ ਆ ਬਾਈ।
ਵੀ 13 ਜਾਣੀ ਆਪਾਂ ਚਵਾ ਦਾਂਗੇ ਇਹਦੇ ਥੱਲੇ।
ਅਭੀ ਆਪਣਾ ਕਿਹੜਾ ਤੋਲਿਆ ਹੁੰਦਾ, ਅੰਦਾਜ਼ਾ ਆਪਾਂ ਨੂੰ ਹੈਗਾ
ਅੰਦਾਜ਼ਾ, ਹਾਂ। ਤੇ ਦੁੱਧ ਵੱਛੀ ਨੇ 17-18 ਕਿਲੋ ਤੇ ਜਾਣਾ, ਕਿਉਂਕਿ ਤਾਜੀ ਸੂਈ ਆ, ਆਪਣੇ ਕੋਲ ਵੀਡੀਓ ਹੈਗੀ ਆ, ਵੱਛਾ ਮਰ ਗਿਆ ਸੀ ਅੰਦਰ।
ਠੀਕ ਬਾਈ।
ਸਾਰੀ ਆਪਣੇ ਕੋਲ ਪ੍ਰੋਪਰ ਵੀਡੀਓ ਆ ਵੈੜ ਦੀ, ਇਹਦੀ ਅਗਲਾ ਚੈੱਕ ਵੀ ਕਰ ਲੇ ਭਾਵੇਂ।
ਠੀਕ ਆ ਬਾਈ, ਹੁਣ ਅੰਦਰ ਦੀ ਓਕੇ ਜਮਾ ਜਾਣੀ ਕਿ ਨਾ?
ਜਮਾ ਓਕੇ, ਅਗਲਾ ਚੈੱਕ ਕਰਾ ਲੇ, ਮੈਲਾ ਮੂਲਾ ਮਾਰ ਕੇ ਹਟ ਗਈ, ਹੁਣ ਸਾਫ ਤਾਰਾਂ ਤੇ ਆ ਗਈ ਜਮਾ।
ਠੀਕ ਆ ਬਾਈ। ਤੇ ਗੱਗੇ ਬਾਈ ਕੀ ਮੁੱਲ ਕਰਾਂਗੇ ਦੁੱਧ ਦੇ ਹਿਸਾਬ ਨਾਲ ਇਹਨਾਂ ਦਾ?
ਮੁੱਲ ਯਾਰ ਇਹ ਆਪਾਂ 42,000 ਦੀ ਬਸ ਦੇਣੀ ਆ, ਛੋੜ ਕਰਨੀ ਵਿੱਚੋਂ ਇਹਦੇ।
ਬਸ ਠੀਕ ਆ ਨਾ ਬਈ, ਤੋਰੀਏ ਬਾਈ ਇਹਨੂੰ ਹਨਾ।
ਹਾਂ।
ਤੇ ਬਾਕੀ ਉਹ ਬਾਡੀ ਬੂਡੀ ਲੈਣ ਦੀ ਵਧੀਆ, ਰਾਜੀ
ਜਮਾ ਤੋਕੜ ਵੀਰੇ, ਇੰਨੇ ਰੇਟ ਚ ਅਗਲਾ ਦਿੰਦਾ ਇੰਨੇ ਦੁੱਧ ਦਾ ਪਸ਼ੂ।
ਬਿਲਕੁਲ ਹਨਾ ਬਾਈ।
ਇਹ ਅਗਲਾ ਚੈੱਕ ਕਰਾ ਲੇ ਵੱਛੀ ਨੂੰ ਡਾਕਟਰ ਲਿਆ ਕੇ।
ਹਾਂ, ਉਹ ਜਾਣੀ ਕਿ ਥਣ ਥੁਣ ਵੀ ਸੋਹਣਾ ਲੱਗਿਆ ਪਿਆ ਹਨਾ,
ਹਾਂ, ਬਹੁਤ ਚੰਗੀ ਆ ਯਾਰ ਪੂਰੀ ਜਾਣੀ। ਆਪਾਂ ਹੁਣ ਬੱਚਾ ਲਾਉਣਾ ਹੋਵੇ ਯਾਰ ਲਾ ਦੇ, ਕੀ ਪਤਾ ਲੱਗਣਾ, ਪਰ ਨਹੀਂ ਹਨਾ।
ਆਹ ਕਿਉਂਕਿ ਉਹ ਬਾਈ ਕੋਲੇ ਇੱਕ ਜਿਹੜੀ ਗਾਂ ਪੂਰੀ ਹੋਈ ਆਪਣੀ ਹਨਾ, ਜੇ ਉਹ ਗਲਤ ਕੰਮ ਕਰਨਾ ਹੋਵੇ ਤਾਂ ਕਰ
ਹਾਂ, ਹਾਂ। ਉਹ ਵੇਲਾ ਵੱਛੀ ਖੜੀ ਆਪਾਂ ਲਾ ਦਈਏ ਉਹ।
ਲਾ ਸਕਦੇ ਆ।
ਕੀ ਫਾਇਦਾ ਹਨਾ ਐਵੇਂ।
ਹਾਂ, ਉਹ ਕੰਮ ਬਾਈ ਕਹਿੰਦਾ ਆਪਾਂ ਨਾ ਪਹਿਲਾਂ ਕੀਤਾ ਹੈ ਤੇ ਨਾ ਹੀ ਆਪਾਂ ਕਰਨਾ ਕਿ ਨਹੀਂ। ਉਹ ਬਾਕੀ ਗੱਗੇ ਬਾਈ ਸੂਈ ਸਾਈ ਦੀ ਜੇਰ ਜੂਰ ਦੀ ਆਪਣੀ ਵੀਡੀਓ ਬਣਾਈ ਹੋਊ?
ਵੀਡੀਓ ਬਣੀ ਆ, ਬੱਚਾ ਅੱਧਾ ਜਦੋਂ ਡਾਕਟਰ ਨੇ ਸਵਾਈ ਅੱਧਾ ਲੌਂਕਦਾ ਸੀ, ਮੰਨ ਲਾ ਇਹਦੇ ਅੰਦਰ ਢੁੱਡ ਵੱਜਣੇ, ਬੱਚਾ ਐਕਸਪਾਇਰ ਹੋ ਗਿਆ ਸੀ, ਤਾਂਹੀਓ ਸਵਾਈ ਆ ਇਹ।
ਠੀਕ ਆ ਬਾਈ।
ਆਪਣੇ ਕੋਲ ਅੱਧਾ ਬੱਚਾ ਲੌਂਕਦੇ ਦੀ ਵੀ ਵੀਡੀਓ ਹੈਗੀ ਆ।
ਵੀਡੀਓ ਹੈਗੀ ਆ ਨਾ।
ਤੇ ਮੁੱਲ ਇਹਦਾ ਐਨ ਕਢਾ ਦਾਂਗੇ।
ਤੇ ਦੁੱਧ ਦਾ ਪਤਾ ਸਹੀ 12-13 ਹਨਾ?
ਦੁੱਧ 13 ਕਿਲੋ ਤੋਂ ਪਲੱਸ ਹੋਊਗਾ।
13 ਕਿਲੋ ਤੇ। ਤੇ ਮੁੱਲ ਇਹਦਾ 42,000।
ਮੁੱਲ 42,000 ਇਹਦਾ।
ਬਸ ਠੀਕ।
ਹਾਂ, ਅਗਲਾ ਤੋਕੜ ਦਾ ਹੀ ਇੰਨਾ ਕਰਦਾ,
ਬਿਲਕੁਲ ਬਾਈ, ਹਨਾ। ਤੇ ਬਾਈ ਆ ਜਾ ਦੂਸਰੇ ਨੰਬਰ ਵਾਲੀ ਤੇ ਬਾਈ, ਇਹਦੀ ਵੱਛੀ ਦੀ ਬਾਈ ਕੀ ਡਿਟੇਲ ਹੈ ਜੀ?
ਇਹ ਹਰਿੰਦਰ ਦੂਜੇ ਸੂਏ ਸੂਈ ਆ ਵੈੜ ਇਹ।
ਠੀਕ ਆ ਬਾਈ।
ਤੇ ਇਹ ਕੱਲ ਹੀ ਸੂਈ ਆ ਦੁਪਹਿਰੇ ਜੇ।
ਠੀਕ ਆ ਬਾਈ।
ਜੇਰ ਜੂਰ ਦੀ ਵੀਡੀਓ ਬਣੀ ਆ ਆਪਣੇ ਕੋਲ ਸਾਰੀ।
ਠੀਕ ਆ ਬਾਈ।
ਹਾਂ, ਤੇ ਉਹ ਵਜਨ ਵਜਨ ਫੁੱਲ ਆ ਵੈੜ ਦਾ ਇਹਦਾ।
ਬਿਲਕੁਲ ਹਨਾ ਬਾਈ। ਤੇ ਬਾਈ ਉਹ ਬੱਚਾ ਇਹਨੇ ਬਾਈ ਕੀ ਦਿੱਤਾ ਜੀ?
ਇਹਦੇ ਜਾਨਵਰ ਬਹੁਤ ਮਗਰ ਚੰਗਾ, ਵਿਖਾ ਦੇ ਵੱਛੀ।
ਆ ਇਹਨੇ ਆ ਵੱਛੀ ਦਿੱਤੀ ਇਹਨੇ ਬਾਈ ਹਨਾ।
ਹਾਂ, ਐਨ ਓਕੇ ਹੀ ਆ ਰਿਪੋਰਟ ਜਮਾ।
ਬਿਲਕੁਲ ਹਨਾ ਬਾਈ। ਇਹ ਮੈਂ ਕਹਿੰਦਾ ਕੋਈ ਇਹਦਾ ਚੰਗਾ ਟੀਕਾ ਭਰਾਇਆ ਬਾਈ ਬੰਦੇ ਦਾ ਹਨਾ।
ਪੂਰਾ ਪੂਰਾ ਓਕੇ।
ਤੇ ਕਿਉਂਕਿ ਜਿਵੇਂ ਖਾਲੀ ਖੂਲੀ ਕੀਤੀ ਹੋਊਗੀ ਹਨਾ, ਕਿਵੇਂ ਥਣਾਂ ਥੁਣਾਂ ਦੀ ਡਨ ਆ ਜਮਾ ਇਹ ਵੀ?
ਜਮਾ ਥਣਾਂ ਦੀ ਓਕੇ। ਆਪਾਂ ਐਵੇਂ ਤੈਨੂੰ ਕਹਿ ਦਈਏ, ਕੱਲ ਤਾਂ ਹਰਿੰਦਰ ਵੱਛੀ ਨੂੰ ਚੰਗਾਤਾ ਆਈ।
ਠੀਕ ਆ।
ਠੀਕ ਆ।
ਠੀਕ ਆ ਬਾਈ।
ਤੂੰ ਧਾਰਾਂ ਮਾਰ ਕੇ ਵੇਖ ਲਈਆਂ, ਆਪਾਂ ਚੈੱਕ ਕਰ ਲਈ ਸੀ ਜਮਾ।
ਥਣਾਂ ਦੀ ਡਨ ਆ।
ਹਾਂ ਹਾਂ ਹਾਂ।
ਤੋਰ ਕੇ ਇਹਨੂੰ ਵੀ ਕਰੀ ਹਨਾ। ਤੇ ਬਾਕੀ ਬਾਈ ਵੱਛੀ ਵਜਨ ਵਜਨ ਚ ਵੀ ਬਹੁਤ ਤੇ ਕੱਦ ਕੁੱਦ ਪੂਰਾ ਹਨਾ।
ਬਹੁਤ ਜ਼ਿਆਦਾ ਵਜਨ ਆ ਵੀਰੇ। ਮੁੱਲ ਇਹਦਾ ਵੀ ਆਪਾਂ ਛੋਟਾ ਜਿਹਾ ਹੀ ਕਰ ਦੇਣਾ ਬਸ।
ਠੀਕ ਆ ਬਾਈ ਹਨਾ। ਤੇ ਆਹ ਤੁਸੀਂ ਦੇਖੋ ਹਨਾ, ਤੇ ਥਣ ਭਾਂਡਾ, ਥਣ ਥੁਣ ਬਹੁਤ ਸੋਹਣਾ ਲੱਗਿਆ ਪਿਆ ਹਨਾ।
ਬਹੁਤ ਜ਼ਿਆਦਾ ਯਾਰ, ਵਜਨ
ਦੇ ਹਿਸਾਬ ਨਾਲ। ਗੱਗੇ ਕੀ ਮੁੱਲ ਆ ਬਾਈ ਇਹਦਾ?
ਮੁੱਲ ਯਾਰ ਇਹ ਹਰਿੰਦਰ ਬਾਈ ਹੋਰ ਕਿਸੇ ਕੋਲ ਹੋਵੇ, ਤੈਨੂੰ ਵੀ ਪਤਾ ਅਗਲਾ 65,000 ਦੀ ਦੇਵੇ ਏਡੀ ਵੈੜ, ਹਨਾ। ਪਰ ਆਪਾਂ 55,000 ਚੋਂ ਬਸ ਛੋੜ ਹੀ ਕਰਨੀ ਕੱਲੀ।
55,000 ਚ?
ਹਾਂ।
ਤੇ ਕਿੰਨਾ ਦੁੱਧ ਪਾਜੂ ਬਾਈ ਇਹ?
ਦੁੱਧ ਦੇਊਗੀ 17-18 ਕਿਲੋ ਬੜੇ ਆਰਾਮ ਨਾਲ।
ਠੀਕ ਆ ਬਾਈ।
7-8 ਹਜ਼ਾਰ ਦੀ ਤਾਂ ਬੱਚਾ ਹੀ ਆ ਮਗਰ।
ਬੱਚਾ ਇਹਦੇ ਮਗਰ, ਹਨਾ।
ਜੇ ਕਿਸੇ ਨੇ ਕਟਾਉਣਾ ਹੋਵੇ ਆਪਾਂ ਵੱਛੀ ਵੀ ਕੱਟ ਲਾਂਗੇ 5-6 ਹਜ਼ਾਰ ਦੀ, ਕੋਈ ਦਿੱਕਤ ਨਹੀਂ।
ਹਾਂ ਵੀ ਥੋੜੀ
50,000 ਦੀ ਗਾਂ ਕੋਈ ਨਹੀਂ ਦਿੰਦਾ, ਤੂੰ ਆਪ ਦੱਸ ਦੇ।
ਬਿਲਕੁਲ ਹਾਂ ਬਾਈ ਹਨਾ। ਤੇ ਧਾਰਾਂ ਧੂਰਾਂ ਦੀ ਬਾਈ ਨੇ ਇਹਨੇ ਦੱਸਤਾ ਵੀ ਓਕੇ ਹਨਾ।
ਹਾਂ, ਤੇ ਬਾਈ ਜਮਾ ਓਕੇ।
ਤੀਸਰੇ ਨੰਬਰ ਵਾਲੀ ਤੇ ਆ ਜਾਗਾ ਕਿ ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਤੋਕੜ ਆ ਵੱਛੀ ਹਰਿੰਦਰ, ਪਹਿਲੇ ਸੂਏ ਸੂਈ ਆ ਇਹ।
ਠੀਕ ਆ ਬਾਈ।
ਤੇ ਦੁੱਧ ਇਹਦੇ ਥੱਲੇ ਹੋਊਗਾ 6 ਤੋਂ 7 ਕਿਲੋ ਦੇ ਵਿੱਚ।
6-7 ਕਿਲੋ ਬਾਈ।
ਹਾਂ।
ਤੇ
ਵੀ 6 ਤੋਂ ਪਲੱਸ ਹੋਊਗਾ, 6 ਤੋਂ ਥੱਲੇ ਅਗਲਾ 100 ਗ੍ਰਾਮ ਨਾ ਸਮਝੇ।
ਬਸ ਠੀਕ ਆ ਬਾਈ।
ਹਾਂ।
ਤੇ ਕਿੰਨਾ ਮੁੱਲ ਕਰਨਾ ਇਹਦਾ ਬਾਈ ਆਪਾਂ?
ਉਹ ਵੱਛੀ ਜਾਤ ਕੁਆਲਿਟੀ ਦੀ ਵਿਖਾ ਦੇ, ਫੁੱਲ ਆ, ਕੱਦ ਫੁੱਲ ਆ ਵੈੜ ਦਾ ਹਨਾ। ਥੋੜੀ ਜਿਹੀ ਆਈ ਬੇਟ ਇਹਲੇ ਘਰੋਂ ਸੀਗੀ।
ਠੀਕ ਆ ਬਾਈ।
ਤੇ ਇਹਦਾ ਮੁੱਲ ਯਾਰ ਆਪਾਂ 20,000 ਦੀ ਦੇ ਦਾਂਗੇ ਸਾਰੀ।
20,000 ਦੀ ਬਾਈ ਕਹਿੰਦਾ ਆਪਾਂ ਦੇ ਤੇ ਉਹ ਥਣ ਇਹਦੇ ਸੋਹਣੇ ਆ ਬਾਈ ਹਨਾ,
ਹਾਂ, ਦੇਣੀ ਆ ਪਰ। ਥਣਾਂ ਥੁਣਾਂ ਦੀ ਜਮਾ ਓਕੇ ਆ ਵੀਰੇ, ਧਾਰ ਦਾ ਵੀ ਫਰਕ ਹੋਵੇ ਆਪਾਂ ਦੇਣਦਾਰ ਆ।
ਬਿਲਕੁਲ ਹਨਾ ਬਾਈ। ਬਾਕੀ ਜਿਵੇਂ ਜਿਵੇਂ ਬਾਈ ਇਹਨੂੰ ਖੁਰਾਕ ਪਈ ਗਈ, ਜਿਵੇਂ ਦੱਸਦੀ ਪਈ ਆ, ਚਮਕ ਚੁਮਕ ਆ ਗਈ।
ਹਾਂ, ਹਜੇ ਤਾਂ ਨਾ ਹਰਿੰਦਰ ਬਾਈ ਇਹ ਖੇਤਾਂ ਜਿਹਾਂ ਚੋਂ ਲਈ ਸੀ, ਮੱਛਰ ਬਾਹਲਾ ਸੀ ਉੱਥੇ।
ਹਾਂ, ਜਿਵੇਂ ਇਹਦੇ ਥੋੜੀ ਥੋੜੀ ਧਫੜੀ ਜੀ ਹੋਈ ਵੀ ਆ ਉਹਦੇ ਨਾਲ ਥਣ ਭਾਂਡਾ ਦੇਖੋ ਆ ਵੀ ਮਿੱਤਰੋ, 20,000 ਚ ਮਿਲ ਜਾਣੀ ਹੈ ਨਾ।
ਹਾਂ, ਤੰਗ ਕਰਦਾ ਸੀ ਮੱਛਰ ਇਹਨੂੰ। ਬਦਲ ਗਈ।
ਥਣ ਭਾਂਡਾ ਤੁਸੀਂ ਐਨ ਜਮਾ ਇੱਕ
ਭਾਵੇਂ ਆ 2 ਦਿਨ ਤਸੱਲੀ ਕਰੇ ਅਗਲਾ।
ਬਸ ਠੀਕ ਆ ਨਾ ਬਾਈ।
ਆਪਾਂ ਨੂੰ ਕੋਈ ਦਿੱਕਤ ਨਹੀਂ, ਜਾਤ ਕੁਆਲਿਟੀ ਵਿਖਾ ਦੇ, ਪੂਰੀ ਆ ਵੈੜ ਦੀ।
ਇਹ ਤਾਂ ਬਾਈ ਗਾਂਹ ਵਾਲੇ ਸੂਏ ਬਣਨ ਵਾਲੀ ਹੈ ਕਿ ਨਹੀਂ?
ਹਾਂ ਹਾਂ, ਪੂਰੀ ਪੂਰੀ।
ਥਣ ਭਾਂਡਾ ਬੜਾ ਚੰਗਾ ਲੱਗਿਆ ਹੋਇਆ ਇਹਨੂੰ ਹਨਾ।
ਫਿਰ ਵੱਛੀਆਂ ਦਾ ਮੁੱਲ ਆ, ਵੱਛੀ ਹੁੰਦੀ ਤੈਨੂੰ ਪਤਾ 20,000 ਦੀ ਹਨਾ। ਇਹਨੇ ਤਾਂ ਆਪਦਾ ਖਰਚਾ ਵੀ ਕੱਢੀ ਜਾਣਾ ਚੱਲ।
ਬਿਲਕੁਲ ਹਨਾ ਬਾਈ। ਤੇ ਆਪਾਂ ਵੀ ਉਹ ਮਰਾ ਦਈਏ ਧਾਰਾਂ ਉਹਦੀ ਪਹਿਲੇ ਨੰਬਰ ਵਾਲੀ ਹਨਾ।
ਮਰਾ ਦਿੰਦੇ ਬਾਲਟੀ।
ਤੇ ਬਾਈ ਉਹ ਬੰਦਿਆਂ ਕੋਲ ਡਿਟੇਲ ਵੀ ਹੋਊ ਕਿ ਚੰਗੇ ਟੀਕੇ ਦਾ ਬੱਚਾ ਹਨਾ।
ਬੱਚਾ ਯਾਰ ਬਾਹਲਾ ਜ਼ਿਆਦਾ ਚੰਗਾ ਵੱਛੀ ਤਾਂ।
ਹਾਂ।
ਆਪਾਂ ਤੈਨੂੰ ਦੱਸਿਆ ਯਾਰ, ਕੱਟ ਲਾਂਗੇ ਵੱਛੀ ਜੇ ਅਗਲੇ ਨੇ ਕਟਾਉਣੀ ਵੀ ਹੋਊ, ਕੋਈ ਦਿੱਕਤ।
ਚੱਲ ਆਪਾਂ ਉਹ ਕਹਿੰਦੇ ਵੀ ਚੱਲ ਯਾਰ
ਪਰ ਅਗਲੇ ਨੇ ਪਰ ਐਡੀ ਚੰਗੀ ਛੱਡਦਾ ਹੀ ਨਹੀਂ ਕੋਈ।
ਛੱਡਦਾ ਨਹੀਂ। ਬਾਕੀ ਚੱਲ ਇਹ ਆਪਦੀ ਮਾਂ ਦਾ ਦੁੱਧ ਚੁੰਘੇ ਕਿ ਨਹੀਂ?
ਹਾਂ ਹਾਂ।
ਮੈਂ ਕਹਿੰਦਾ ਵੀ ਇਹੋ ਜਿਹੀ ਵੱਛੀ ਤੇ ਜੇ ਕੋਈ ਬੰਦਾ ਥੋੜੀ ਜਿਹੀ ਮਿਹਨਤ ਕਰ ਲੂਗਾ ਤੇ ਆਰਾਮ ਨਾਲ ਸਾਲ ਸਵਾ ਸਾਲ ਦੇ ਵਿੱਚ ਬਣ ਜਾਂਦੀਆਂ ਕਿ ਨਹੀਂ?
ਬੜਾ ਬੜਾ ਬੜਾ।
ਤੇ
ਆ ਫੜ ਕੇ ਬੰਨ੍ਹ ਦੇ ਜਰਾ।
ਇਹਦੀਆਂ ਕੇਰਾਂ ਧਾਰਾਂ ਮਰਾ ਦੀ ਬਾਈ ਹਨਾ। ਤੇ ਉਹ ਬਾਈ ਨੇੜੇ ਬੰਨ੍ਹ ਲਾ, ਨੇੜੇ ਨੇੜੇ ਮੂਹਰੇ ਤੱਕ।
ਨੇੜੇ ਬੰਨ੍ਹ ਦੇ,
ਹਾਂ। ਪਸਮਾ ਦੇਖੋ ਜੀ ਹਨਾ ਕਰਮਾਂ ਵਾਲੀ ਦਾ। ਤੇ ਆਹ ਦੇਖੋ। ਬਿਲਕੁਲ ਹਨਾ ਬਾਈ।
ਆ ਵਿਖਾ ਦੀ ਹਰਿੰਦਰ।
ਬਿਲਕੁਲ ਹਨਾ ਬਾਈ।
ਅੜਕਾ ਸੁਣਦਾ ਨਾ ਪੂਰਾ।
ਨਾ, ਦੂਜੀਆਂ ਮਰਾਈ ਦੋਨੇ ਬਾਈ। ਹੱਥ ਪੁੱਠਾ ਕਰਕੇ ਕਰ ਰਹੀ ਆ, ਦੇਖੋ ਹਨਾ। ਦੂਜੀ ਮਰਾ ਦੇ ਬਾਈ ਲਾਸਟ ਵਾਲੇ ਦੀ। ਮੈਂ ਦੋਨਾਂ ਦੋਨਾਂ ਥਣਾਂ ਨਾਲ ਮਾਰ ਦੇ ਬਾਈ, ਦੋਨਾਂ ਦਾ ਇਹ। ਆਹ ਲਓ ਬਾਈ, ਇਹਦੇ ਮਗਰ ਹੈਗੀ ਹੈ ਵੱਛੀ ਬਾਈ, ਤੇ ਮੁੱਲ ਇਹਦਾ ਆਪਾਂ ਕੀਤਾ ਇਹ 55,000।
55,000। ਜਮਾਂ ਸੀਲ ਠੰਡੀ ਆ ਵੀਰੇ, ਕੋਈ ਚੱਕਰ ਨਹੀਂ।
ਆਹ ਦੇਖੋ ਜੀ, ਚਵਾਈ ਦੇਖੋ ਯਾਰ, ਚਵਾਈ ਬਾਹਲੀ ਸੋਹਣੀ ਲੱਗੀ ਇਹਨੂੰ ਹਨਾ। ਆਹ ਦੇਖੋ। ਬਸ ਠੀਕ ਆ ਬਾਈ, ਕਰ ਲੈਣ ਮਾਤਾ ਉਹਨਾਂ ਨੂੰ ਚਵਾਈ ਹਨਾ। ਤੇ ਉਹਦੀਆਂ ਬਾਈ ਮਰਾ ਦੀ ਧਾਰਾਂ ਹਨਾ।
ਹਾਂ, ਉਹਦੀਆਂ ਵੀ ਮਰਾ ਦਿੰਦੇ।
ਤੇ ਧਾਰਾਂ ਨਾਲ ਥੋੜਾ ਜਿਹਾ ਇਹ ਹੋ ਜਾਂਦਾ ਵੀ ਅਗਲੇ ਨੂੰ ਆਨਲਾਈਨ ਵਾਲੇ ਨੂੰ ਬੰਦੇ ਨੂੰ ਇਹ ਪਤਾ ਲੱਗ ਵੀ ਥਣ ਭਾਂਡੇ ਦਾ ਪਸ਼ੂ ਕਿਵੇਂ ਆ ਹਨਾ।
ਪਤਾ ਲੱਗ ਜਾਂਦਾ। ਸੀਲ ਠੰਡਾ ਹਨਾ।
ਤੇ ਹਾਂ।
ਹੋਰ ਤਾਂ ਕੋਈ ਗੱਲ ਨਹੀਂ।
ਬਾਕੀ ਇਹ ਕੋਈ ਖੁਰਨੀ ਖੁਰਨੀ ਤੇ ਨਹੀਂ ਖੜੇਗਾ।
ਉਹ ਆਇਆ ਨਾ, ਦਾਣਾ ਦੂਣਾ ਪਾਇਆ ਹੁੰਦਾ ਉਦੋਂ ਤਾਂ ਫਿਰ ਹਨਾ ਫਰਕ ਪੈ ਜਾਂਦਾ। ਲੈ ਵਿਖਾ ਦੇ।
ਆਹ ਦੇਖੋ ਜੀ, ਚਵਾਈ ਇਹਦੀ ਕਰਮ ਵਾਲੀ ਆ।
ਨਾਲੇ ਕੋਈ ਪਸਮਾ ਨਹੀਂ ਕੀਤਾ ਆਪਾਂ, ਵੇਖ ਲਾ।
ਗੱਗੇ, ਇਹਦੇ ਥੱਲੇ ਕਿੰਨਾ ਦੁੱਧ ਚਵਾ ਦਾਂਗੇ ਬਾਈ ਕੋਈ
ਇਹ 13 ਕਿਲੋ ਤੋਂ ਬਾਹਰ ਚਵਾ ਦਾਂਗੇ ਹਰਿੰਦਰ ਬਾਈ ਆਪਾਂ।
13 ਕਿਲੋ ਦੁੱਧ ਚੋ ਕੇ ਮੁੱਲ ਇਹਦਾ ਆਪਾਂ 42,000 ਕੀਤਾ ਨਾ?
42,000 ਹੀ ਕੀਤਾ ਸਾਰਾ।
42,000 ਚ ਕੋਈ ਸੱਜਣ ਬਾਈ ਕਹਿੰਦਾ ਵੀ ਇਹ ਨਾ ਹੋਵੇ ਕੋਈ ਕਸਾਈ ਕਰੀ ਜਾਵੇ।
ਕਸਾਈ ਨਾ ਕਰੇ, ਹਾਂ, ਭਰਾ ਬਣ ਕੇ।
ਇਹ ਹੈ ਹੀ ਭਾਈ ਗੱਗੇ ਤੋਕੜ ਵਾਲਾ ਕਿ ਨਹੀਂ?
ਜਮਾਂ ਤੋਕੜ ਵਾਲਾ, ਪਰ ਵੱਛੀ ਆਪਾਂ ਜੇ ਅਗਲੇ ਨੂੰ ਵਹਿਮ ਆ ਨਾ, ਚੈੱਕ ਕਰਾ ਲੇ ਅਗਲਾ।
ਠੀਕ ਹੈ ਬਾਈ।
ਡਾਕਟਰ ਲਿਆਵੇ, ਆਪਾਂ ਕਰਾ ਦਾਂਗੇ। ਜੇ ਮਹੀਨੇ ਤੋਂ ਵੱਧ ਅਗਲਾ ਕਹੇ ਜੇ ਡਾਕਟਰ ਆ ਨਾ, ਆਪਾਂ ਦੇਣਦਾਰ।
ਬਸ ਠੀਕ ਹੈ ਨਾ ਬਾਈ। ਤੇ ਗੱਗੇ ਬਾਈ, ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਤੇ ਪਿੰਡ ਆਪਣਾ ਵੀਰੇ ਕੋਟ ਕਰੋੜ ਕਲਾਂ, ਤਲਵੰਡੀ ਭਾਈ ਦੇ ਤੇ ਮੁੱਦਕੀ ਦੇ ਸੰਨ ਚ ਪਿੰਡ ਆਪਣਾ। ਤੇ ਨੰਬਰ ਆਪਣਾ ਹੈਗਾ 9781018851।
ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਮੈਂ ਕਹਿੰਦਾ ਵੀ ਇਹ ਵੀਡੀਓ ਦੇ ਵਿੱਚ 20,000 ਤੋਂ ਲੈ ਕੇ ਤੇ 55,000 ਤੱਕ ਦੇ ਜਿਹੜੇ ਜਾਨਵਰ ਆ, ਬਾਕੀ ਤਿੰਨੇ ਜਾਨਵਰਾਂ ਦੇ ਰੇਟ ਤੁਹਾਨੂੰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਕੋਈ ਜਾਣਕਾਰੀ ਲੈਣੀ ਹੈ, ਬਾਈ ਦਾ ਨੰਬਰ ਸਕਰੀਨ ਜਿਉਂਦੇ ਵੱਸਦੇ ਧੰਨਵਾਦ।
ਚੋ ਦੇ ਸੁੱਕੀ ਕਾਲੀ। ਬੰਨ੍ਹ ਦੇ ਉਹਦੇ ਕੋਲੇ।